ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਵਜੇ। ਉੱਠਿਆ ਤਾਂ ਹੈਗਾ ਮੈਂ ਲਗਭਗ ਸਾਢੇ ਕੁ ਅੱਠ ਵਜੇ ਦਾ, ਪਰ ਤੁਸੀਂ ਐਂ ਦੇਖ ਲਓ ਜੇ ਹਜੇ ਵੀ ਨਹੀਂ ਧੁੰਦ ਆ ਹਨਾ, ਹੁਣ ਵੀ ਇੰਨੀ ਧੁੰਦ ਆ। ਤੁਸੀਂ ਐਂ ਦੇਖੋ ਬਾਹਰ, ਦੇਖੋ ਖੜ੍ਹ ਜਾਓ, ਹੁਣ ਵੀ ਮੰਨ ਕੇ ਚੱਲੋ ਇੰਨੀ ਧੁੰਦ ਹੈ, ਤਾਂ ਜਦੋਂ ਮੈਂ ਸਵੇਰੇ ਉੱਠਾਂ ਉਦੋਂ ਕਿੰਨੀ ਧੁੰਦ ਹੋਣੀ ਆ। ਧੁੰਦ ਬਹੁਤ ਜ਼ਿਆਦਾ ਸੀ ਤੜਕੇ, ਦੀਂਹਦਾ ਹੀ ਕੋਈ ਨਹੀਂ। ਇੱਧਰ ਬਾਰੀ ਕੰਨੀ ਵੇਖੋ, ਚਿੱਟੇ ਚਿੱਟਾ ਦਿਖੀ ਜਾਵੇ ਬਾਹਰ ਮੈਨੂੰ ਸਾਰਾ ਕੁਝ ਹਨਾ। ਫਿਰ ਮੈਂ ਕਿਹਾ ਰਹਿਣ ਦੇ, ਪੈ ਹੀ ਜਾਂਦਾ ਧੁੰਦ ਵਾਲੀ ਆ ਹਨਾ। ਤੇ ਸੱਚ ਆਪਣੀ ਸਾਹਮਣੇ ਪੱਠੀ ਬੈਠੀ ਸੀ, ਉਹ ਨਿੰਮ ਜਿਹੇ ਜਾਏ। ਚਲੋ ਢੂਹਾ ਮਾਰੋ, ਕੋਈ ਨਾ। ਧੁੰਦ ਬੜੀ ਆ ਤੇ ਪਰ ਇੱਕ ਗੱਲ ਹਾਂ, ਧੁੱਪ ਵੀ ਨਿਕਲਦੀ ਆਉਂਦੀ ਹੈ, ਇਹੋ ਜਿਹਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਹੋਰ ਘੰਟੇ ਨੂੰ ਮੌਸਮ ਐਨ ਸਾਫ਼ ਹੋ ਜਾਣਾ, ਚੱਕੀ ਨਹੀਂ ਧੁੰਦ ਤੇ ਉਹ ਨਿਕਲਿਆ ਹੋਣਾ, ਧੁੱਪ ਨਿਕਲੀ ਆਉਣੀ ਹੈ, ਠੀਕ ਹੈ। ਬਾਕੀ ਬਾਹਰ ਸੇ ਚੋਬਰ ਆਇਆ ਖੜਾ, ਉਹ ਕਹਿੰਦਾ ਬਾਰੀ ਖੋਲੀ, ਮੈਂ ਬਾਹਰ ਖੜਾ ਤੇ ਉੱਠ ਕੇ ਬਈ ਉਹਨੂੰ ਬਾਰੀ ਬੂਰੀ ਖੋਲ ਦਈਏ। ਹਾਂਜੀ, ਘਟ ਗਈ ਹੁਣ ਤਾਂ। ਹੁਣ ਤਾਂ ਸੂਰਜ ਦਾ ਸੇਕ ਜਾਂ ਮਾੜਾ ਮਾੜਾ, ਨਹੀਂ ਸੇਕ ਤਾਂ ਨਹੀਂ, ਉਹੀ ਥੋੜਾ ਥੋੜਾ ਫੀਲ ਜਿਹਾ ਹੁੰਦਾ ਵੀ ਸੂਰਜ ਜਿਹਾ ਨਿਕਲਦਾ ਆਉਂਦਾ। ਚਲੋ ਤੁਹਾਨੂੰ ਚੱਕੀ ਫਿਰ ਉਹਦਾ ਬੱਚੇ ਬੱਚੇ ਬਾਹਰ ਕੱਢ ਲਾ ਲਈ। ਓਏ ਇੱਕ ਉੱਡ ਗਈ, ਉੱਡੀ ਜਾਂਦੇ। ਨਹੀਂ ਨਹੀਂ, ਖੜਦਾ ਖੜਦਾ, ਬਾਹਲਾ ਤੇਜ਼ ਹੈ ਵੀ। ਹਾਂਜੀ, ਘਰੋਂ ਚਾਹ ਵੀ ਆ ਗਈ ਸੀ ਭਾਈ, ਨਾਲ ਬਿਸਕਿਟ ਖਾ ਲਏ, ਗੋਡੇ ਕੁੜੀਆਂ ਨੂੰ ਬਿਸਕਿਟਸ, ਆਪਾਂ ਕਹਿਣਾ ਬਸਕਟ ਬਿਸਕਿਟ ਹਨਾ। ਤੇ ਤੱਤਾ ਪਾਣੀ ਵੀ ਲਿਆਂਦਾ ਘਰੋਂ ਮੈਂ। ਅੱਜ ਪਰਲੇ ਖੁੱਡੇ ਵਾਲੇ ਬੱਚੇ ਨਹੀਂ ਬਾਹਰ ਕੱਢਣੇ ਵੀਰੇ, ਆਹ ਵਾਲੇ ਬੱਚੇ ਨਹੀਂ ਕੱਢਣੇ ਅੱਜ, ਸਿਰਫ ਆਹ ਬੱਚੇ ਬਾਹਰ ਕੱਢਾਂਗੇ ਆਪਾਂ, ਠੀਕ ਆ। ਇਹਨਾਂ ਨੂੰ ਪਾਣੀ ਮੈਂ ਰੱਖ ਦੇਣਾ ਡਰਿੰਕਰ 'ਚ ਪਾ ਕੇ, ਪੀ ਲੈਣਗੇ। ਤੇ ਆਹ ਬੱਚੇ ਜਿਹੜੇ ਮੈਂ ਛਤਰੀ ਤੇ ਕੱਢਦਾ, ਹੁਣ ਆਪਾਂ ਛਤਰੀ ਤੇ ਕੱਢ ਦਿੰਦੇ ਆ। ਤੇ ਦੋ ਬੱਚੇ ਉਡਾਉਣੇ ਆ, ਜਦੋਂ ਉਹ ਦੋ ਆ ਕੇ ਬਹਿ ਗਏ ਫਿਰ ਦੋ ਹੋਰ ਉਡਾਵਾਂਗੇ। ਲਓ ਜੀ, ਇਹ ਦੋਵੇਂ ਬੱਚੇ ਉਡਾਉਣੇ ਆ, ਘੰਡ ਕਾਂਤ ਵਾਲਾ ਤੇ ਖੱਬੀ ਗੁਲਾਬੀ ਬਗਲ ਵਾਲਾ ਚੀਨਾ, ਫਿੱਕਾ ਚੀਨਾ। ਤੇ ਇਹ ਦੋਵਾਂ ਨੂੰ ਉਡਾ ਦੇਣੇ, ਇਹ ਦੋਵੇਂ ਉੱਡ ਕੇ ਆ ਗਏ, ਫਿਰ ਸੱਜੀ ਬਗਲ ਵਾਲਾ ਗੂੜਾ ਚੀਨਾ ਤੇ ਝਾਲਰ ਵਾਲਾ, ਫਿਰ ਉਹ ਦੋਵੇਂ ਉਡਾ ਦਿਆਂਗੇ, ਠੀਕ ਹੈ। ਤੇ ਅੱਜ ਅੱਜ ਬਸ ਇਹ ਚਾਰੇ ਬੱਚਿਆਂ ਦੀ ਇੱਕ ਇੱਕ ਵਾਰੀ ਹੋ ਜਾਣੀ ਆ ਤੇ ਬੰਦ ਕਰ ਦਿਆਂਗੇ, ਕਿਉਂਕਿ ਆਪਾਂ ਨੂੰ ਪਤਾ ਬਹਿਰੀ ਦਾ ਖਤਰਾ ਕਦੋਂ ਵੀ ਬਣ ਸਕਦਾ। ਜਿਵੇਂ ਕੱਲ ਬਣਿਆ, ਇੱਕ ਨੂੰ ਤਾਂ ਲੈ ਗਈ, ਇੱਕ ਦੀ ਭੈਣ ਨੂੰ ਹੀ ਚੋਦ ਗਈ ਨਾਲ ਉਹ ਕਬੂਤਰੀ ਹਜੇ ਤੱਕ ਨਹੀਂ ਉੱਡ ਗਈ ਝਾਲਰ ਵਾਲੀ ਆਪਣੀ। ਝਾਲਰ ਵਾਲੀ ਤਾਂ ਛੱਡੋ ਆ, ਚੰਗੀ ਭਲੀ ਗੁਲਾਬੀ ਕੱਛ ਵਾਲੀ ਮਸਾਂ ਬਹਾਲ ਕੀਤਾ ਇਹਨੂੰ ਮੈਂ, ਮਸਾਂ ਲੋਟ ਕੀਤਾ ਇਹਨੂੰ, ਤੇ ਸਾਲੀ ਨਿੰਮਾਂ 'ਚ ਬਹਿ ਗਈ, ਗਵਾਚ ਗਈ, ਪਤਾ ਹੀ ਨਹੀਂ ਲੱਗਿਆ। ਚਲੋ ਹੁਣ ਮੈਂ ਦੂਜੇ ਬੱਚੇ ਕੱਢ ਦਿਆਂ ਬਾਹਰ ਯਾਰ, ਤੇ ਉਦੋਂ ਪਹਿਲਾਂ ਪਾਣੀ ਪੂਣੀ ਪਾ ਕੇ ਰੱਖਾਂ, ਗੀਤ ਗੂਤ ਲਾ ਦਿਆਂ, ਫੋਨ ਲਾ ਦੇਣਾ ਮੈਂ ਟਾਈਮ ਲੈਪਸ ਤੇ ਬਾਬੇ।
ਹਾਂਜੀ ਮੇਰੇ ਦੋਸਤੋ, ਤੇ ਜਿਹੜੇ ਦੋ ਬੱਚੇ ਰਹਿੰਦੇ ਸੀ ਉਹ ਵੀ ਉਡਾ ਹੀ ਦਿੱਤੇ ਯਾਰ। ਮੈਂ ਕਿਹਾ ਮੁੜ ਕੇ ਆਥਣ ਜਿਹਾ ਹੋਈ ਜਾਂਦਾ ਹਨਾ, ਮੈਂ ਆਥਣ ਦਾ ਕਿੱਥੇ, ਚਲੋ ਮੁੜ ਕੇ ਮੈਂ ਕਿਹਾ ਵੀ ਟਾਈਮ ਵੱਧ ਹੋਈ ਜਾਂਦਾ ਐਵੇਂ ਕਿਤੇ ਮੁੜ ਕੇ ਉੱਡਣ ਬਹਿ ਜਾਣ, ਫਿਰ ਰਾਤ ਨੂੰ ਯੱਬ ਖੜਾ ਹੋਏ ਕੋਈ ਹਨਾ। ਤਾਂ ਕਰਕੇ ਇੱਕ ਤਾਂ ਬੱਚਾ ਉਡਾਇਆ ਹਰੀ ਗੁਲਾਬੀ ਝਾਲਰ ਦਾ ਕਾਲਾ ਚੀਨਾ, ਇੱਕ ਗੂੜਾ ਕਾਲਾ ਚੀਨਾ ਤੇ ਖੱਬੀ ਬਗਲ ਦਾ, ਉਹ ਦੋਵੇਂ ਵੀ ਉਡਾ ਦੇ ਬਈ ਕੱਢ ਕੇ, ਠੀਕ ਹੈ। ਤੇ ਬੱਚੇ ਤੁਹਾਨੂੰ ਦਿਖਾ ਦਿੰਦਾ, ਇੱਕ ਤਾਂ ਆ ਜਾਂਦਾ ਘੰਡ ਕਾਂਤਲਾ, ਠੀਕ ਹੈ, ਘੰਡ ਕਾਂਤਲਾ ਆ ਜਾਂਦਾ, ਬਾਕੀ ਤਿੰਨ ਆ ਜਾਂਦੇ, ਇੱਕ ਸੱਜੀ ਬਗਲ ਦਾ ਕਾਲਾ ਚੀਨਾ, ਇੱਕ ਖੱਬੀ ਬਗਲ ਦਾ ਕਾਲਾ ਚੀਨਾ ਤੇ ਨਾਲ ਝਾਲਰਾਂ ਵਾਲਾ, ਠੀਕ ਹੈ ਜੀ। ਚਾਰੇ ਬੱਚੇ ਉੱਡੇ ਫਿਰਦੇ ਆਪਣੇ। ਹੁਣ ਬਹਿਰੀ ਦੇ ਸਿਰ ਤੇ ਸਾਰਾ ਕੁਝ, ਜਾਂ ਆਉਣਾ ਨਾ ਆਉਣਾ, ਹੁਣ ਆਪਾਂ ਤਾਂ ਕੁਝ ਨਹੀਂ ਕਰ ਸਕਦੇ। ਤੇ ਆਪਣੀ ਉਹ ਨਿਗਾਹ ਪੂਰੀ ਹੈ ਚਾਰੇ ਬੱਚਿਆਂ ਤੇ। ਬਸ ਅੱਜ ਲਾਸਟ ਵਾਰੀ ਆ ਚਾਰੇ ਬੱਚਿਆਂ ਦੀ, ਬਸ ਚਾਰੇ ਬੱਚੇ ਤੋਂ ਉੱਡ ਕੇ ਆ ਗਏ ਬੰਦ, ਫਿਰ ਭੂਆ ਵਾਲੇ ਤਾਂ ਟੂਸੇ ਟੋਰੇ ਲਈ ਦੋ ਰਹਿ ਜਾਣਗੇ ਬਸ, ਠੀਕ ਹੈ ਕਿ ਨਹੀਂ। ਆਪਣੇ ਕੋਲੇ ਡਾਊਨ ਵਾਲੇ ਉਹਨਾਂ ਦੇ ਵੀ ਇੱਕ ਦੋ ਕੁ ਵਾਰੀਆਂ ਉਹਨਾਂ ਦੀਆਂ ਲੈਤੇ ਜਾਣਗੀਆਂ, ਹਜੇ ਦੋ ਕੁ ਵਾਰੀਆਂ ਉਹਨਾਂ ਨੂੰ ਉਡਾ ਕੇ ਉਹ ਵੀ ਬੰਦ ਕਰ ਦਾਂਗੇ। ਬਾਕੀ ਸਾਰੇ ਛੋਟੇ ਬੱਚੇ ਕੱਢਤੇ ਆ ਬਾਹਰ ਭਾਈ, ਠੀਕ ਹੈ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਤੇ ਇਹ ਬੱਚੇ ਚੱਕ ਲਿਆ ਬਈ ਸਾਰੇ। ਉਹ ਉਧਰ ਚੋਬਰ ਖੁੱਡੇ ਸਾਫ਼ ਕਰੀ ਜਾਂਦਾ ਤੇ ਲਵਲੀ ਵੀ ਆਇਆ ਹੋਇਆ ਹੁਸਨਰ ਵਾਲਾ। ਲਵਲੀ ਵੀਰੇ ਹੈਲੋ ਕਰ ਦਿਓ, ਠੀਕ ਹੈ ਕਿ ਨਹੀਂ? ਤੇ ਚੋਬਰ ਖੁੱਡੇ ਸਾਫ਼ ਕਰੀ ਜਾਂਦਾ, ਫਿਰ ਜੋੜੀਆਂ ਪੱਟਾਂਗੇ ਸਾਰੀਆਂ, ਟੋਕਰੀਆਂ, ਬਾਸਕਟ, ਛਾਬੇ ਸਭ ਕੁਝ ਬਾਹਰ। ਤੇ ਆਹ ਬੱਚੇ ਸੀ ਆਪਣੇ ਖੁੱਡਿਆਂ 'ਚ ਬਈ ਹਨਾ, ਲਾਸਟ ਆ ਬਸ, ਆ ਜਾਂਦੇ ਪੂਰ ਦੇ ਬੱਚੇ ਸੀਗੇ ਆਹ ਬੱਚੇ ਆਪਣੇ। ਤੇ ਇਹ ਲਗਭਗ ਤੁਸੀਂ ਐਂ ਰੱਖ ਲਓ ਆਹ, ਤੇ ਬਸ ਦੋ ਬੱਚੇ ਉੱਧਰ ਰਹਿ ਗਏ ਵੱਡੀ ਜੋੜੀ ਦੇ ਆਪਣੀ ਦੇ, ਉਹ ਚੱਕਣ ਵਾਲੇ ਬੈਠ ਕੇ ਉਹ ਦੋ ਚਾਰ ਦਿਨ ਰੋਕ ਕੇ ਚੱਕਾਂਗੇ, ਕਰਾਂ ਚੱਕ ਲਏ ਇਹ ਸਾਰੇ। ਬਸ ਆਹ ਖੁੱਡੇ ਛੱਡਾਂਗੇ ਛੋਲੇ ਛਾਲੇ ਦੇ ਕੇ। ਤੇ ਅੱਜ ਆਹ ਬੱਚੇ ਆਪਾਂ ਬਾਹਰ ਨਹੀਂ ਕੱਢੇ ਕਿਉਂਕਿ ਫਿਰ ਆਪਾਂ ਨੂੰ ਹੋਰ ਕੰਮ ਵਾਲੇ ਸੀਗੇ ਹਨਾ।
ਤੇ ਇਹ ਸਾਰੇ ਇੱਧਰ ਹੀ ਆਪਣੇ ਬੱਚੇ ਅੱਜ, ਠੀਕ ਹੈ। ਤਾਂ ਸਿਰਫ ਪਰਲਾ ਖੁੱਡਾ ਵਿਹਲਾ ਕੀਤਾ, ਬਾਕੀ ਆਹ ਬੱਚੇ ਬੈਠੇ ਆ ਸਾਰੇ ਹਨਾ। ਚਾਰ ਬੱਚੇ ਆਪਣੇ ਉੱਡੇ ਫਿਰਦੇ ਹੁੰਦੇ, ਪੂਰੀ ਨਿਗਾਹ ਬੱਚੇ ਤਾਂ ਪੂਰੇ ਬੰਦ ਹੋ ਉੱਡੀ ਜਾਂਦੇ ਫੁੱਲ ਉੱਚੇ ਲੱਗ ਲੱਗ ਕੇ। ਬਸ ਅੱਜ ਵਾਰੀ ਹੋ ਜੇ ਆਪਣੀ ਬਾਬੇ ਦੀ ਕਿਰਪਾ ਨਾਲ ਬੱਚਿਆਂ ਦੀ, ਬਸ ਕੱਲ ਤੋਂ ਇਹ ਬੱਚੇ ਬੰਦ ਆ ਚਾਰ, ਠੀਕ ਹੈ ਕਿ ਨਹੀਂ? ਆਹ ਹਿਸਾਬ ਕਿਤਾਬ ਆ ਬਾਬਿਓ। ਗੀਤ ਗੂਤ ਚੱਲੀ ਜਾਂਦੇ ਆ, ਸਾਰਾ ਮਾਹੌਲ ਬਣਿਆ ਪਿਆ, ਕੰਮ ਕਰੀ ਜਾਂਦੇ ਆ। ਚਲੋ ਚਾਹ ਚੂਹ ਪਿਆਉਣੇ ਆ ਲਵਲੀ ਨੂੰ ਤੇ ਚੋਬਰ ਨੂੰ। ਇਧਰੋਂ ਆ ਸਾਡੇ ਵਾਲੇ ਜਵਾਕਾਂ ਦਾ ਪਤੰਗ ਵੀ ਆ ਗਿਆ ਸਿਰ ਤੇ ਹੀ। ਇਹ ਮੈਨੂੰ ਆਇਆ ਵੀ ਕਿਤੇ ਇੱਥੋਂ ਬੱਚੇ ਨਾ ਉਡਾ ਦੇਣ ਤੇ ਘਰੇ ਆ ਕਿਤੇ ਇਹਨਾਂ ਦੀ ਧੌਣ ਕੁੱਟਣੀ ਪਵੇ ਮੈਨੂੰ। ਇਧਰ ਲਿਓ ਪ੍ਰੀਤ ਮਾਨਾ ਵਾਲਾ ਹੂੰ ਸੰਨ ਚੈੱਕ ਕਰਾਓ ਬੇਬੀ। ਸਹੀ ਹੈ, ਸਹੀ ਹੈ, ਗੁੱਡ ਗੁੱਡ ਗੁੱਡ। ਪਾਇਆ ਪਾਇਆ। ਹਾਂਜੀ, ਇੱਧਰ ਦਵਾਈ ਵੀ ਤਿਆਰ ਕਰ ਲਈ ਜੀ, ਮਿਕਸ ਗੋਲੀਆਂ ਵਾਲੀ ਜਿਹੜੀ ਰਾਤ ਲਿਆਂਦੀ ਸੀ, ਇਹ ਕੁੱਟ ਕੇ ਰੱਖ ਲਈ ਹੈ, ਠੀਕ ਹੈ ਕਿ ਨਹੀਂ? ਇੱਕ ਆਹ ਮੁੰਡੇ ਦਾ ਸ਼ੌਂਕ ਕਰੋ, ਪਛਾਣੋ ਕਿਹੜਾ ਮੁੰਡਾ ਇਹ, ਠੀਕ ਹੈ ਕਿ ਨਹੀਂ? ਜਿੱਥੇ ਦਿਸ ਗਿਆ, ਜਿੱਥੇ ਦਿਸ ਗਿਆ, ਜਿਹੜੇ ਪਿੰਡ ਦਿਸ ਗਿਆ, ਉੱਥੇ ਹੀ ਬੰਨ ਲਿਓ ਉਹਨੂੰ ਬਸ। ਤੇ ਇਧਰ ਲਖਣ ਵੀ ਆਇਆ ਹੋਇਆ।
ਹੋਰ ਸਰਕਾਰੋ, ਕੀ ਹਾਲ ਚਾਲ ਮੁੰਡਿਓ, ਬਾਬਿਓ?
ਲਖਣ ਦਾ ਪੂਰਾ ਤਿਆਰ ਹੁੰਦਾ ਹੈ। ਇਧਰ ਦੱਦੂ ਕਿਵੇਂ ਆ ਓਏ? ਵੇ ਬੈਠੇ ਆ ਸਾਰੇ ਹੈਂ?
ਹਰਪ੍ਰੀਤ, ਕਬੂਤਰ ਕਿੱਥੇ ਖੜਾ? ਉਹ ਤਾਰ ਤੇ, ਉਹ ਤਾਰ ਤੇ ਖੜਾ, ਤਾਰ ਤੇ ਹੀ ਹੈ ਨਾ, ਹਨਾ?
ਕਬੂਤਰ ਕਬੂਤਰ ਤਾਰ ਤੇ ਖੜਾ ਹੈ, ਸਾਰਾ ਦਿਨ ਵੇਖੇ, ਕਹਿੰਦਾ ਤਾਰ ਤੇ ਖੜਾ ਏ।
ਹਾਂ।
ਚੱਲ ਇੱਕ ਤਾਂ ਬੈਠਣਾ ਆ ਗਿਆ ਤੇ ਬਸ ਕੋਈ ਐ। ਹਾਂਜੀ, ਇੱਕ ਇਹ ਪਾਰਸਲ ਆਇਆ ਜੀ, ਮੈਨੂੰ ਤਾਂ ਪਤਾ ਵੀ ਨਹੀਂ ਸੱਚੀ ਵੀ, ਮੈਂ ਤਾਂ ਮੰਗਾਇਆ ਵੀ ਨਹੀਂ, ਝੂਠ ਨਹੀਂ ਬੋਲਦਾ ਮੈਂ। ਮੈਨੂੰ ਤਾਂ ਫੋਨ ਆਇਆ, ਕਹਿੰਦੇ ਪਾਰਸਲ ਆਇਆ, ਤੇ ਮੈਂ ਵੀ ਚੱਲ ਲੈ ਆਉਣਾ ਫੜ ਕੇ। ਹਾਂਜੀ, ਤੇ ਲਗਭਗ ਜੀ ਖੁੱਡਿਆਂ ਦੀ ਛੰਡ ਕੱਢਤੇ ਸੀ, ਟਰੇਆਂ ਆ ਟਰੇਆਂ ਆਖੀਆਂ ਨਾ, ਟੋਕਰੀਆਂ ਟਾਕਰੀਆਂ, ਗੋਲ ਟੋਕਰੀਆਂ, ਸਭ ਕੁਝ, ਆਂਡੇ ਉਂਡੇ ਸਭ ਕੁਝ ਬਾਹਰ ਹੈ ਜੀ। ਬਸ ਖੁੱਡੇ ਸਾਫ਼ ਕਰਕੇ ਬੱਚੇ ਵੀ ਬਹਿ ਗਏ ਆਪਣੇ ਚਾਰੇ ਬਈ ਸੁੱਖੀ ਸੰਦੀ, ਜਿਹੜੇ ਚਾਰੇ ਬੱਚੇ ਡਾਏ ਸੀ, ਚਾਰੇ ਬੱਚੇ ਆ ਕੇ ਬੈਠ ਗਏ। ਤੇ ਬਸ ਚੋਬਰ ਅੰਦਰੋਂ ਖੁੱਡੇ ਸਾਫ਼ ਕਰੀ ਜਾਂਦਾ ਤੇ ਮੈਂ ਬਾਹਰੋਂ ਟੋਕਰੀਆਂ ਸਾਫ਼ ਕਰ ਕਰ ਇਹਨੂੰ ਪਾਣੀ 'ਚ ਡੁਬੋ ਡੁਬੋ ਕੇ ਐਨ ਕਲੀਨ ਕਰਕੇ ਰੱਖ ਲਾਂਗੇ, ਫਿਰ ਉਹ ਸਿੱਧਾ ਹੁਣ ਅਗਲੇ ਸੀਜ਼ਨ ਹੀ ਕੰਮ ਆਉਣਗੇ, ਠੀਕ ਹੈ ਜੀ। ਬਾਕੀ ਕੰਮ ਸਾਰਾ ਚੱਲੀ ਜਾਂਦਾ ਹੈਗਾ।
ਤੇ ਸਾਰਾ ਕੰਮ ਡਨ ਕਰਤਾ ਜੀ ਟਾਈਮ ਨਾਲ, ਠੀਕ ਹੈ। ਤੁਹਾਨੂੰ ਦੋਵੇਂ ਖੁੱਡੇ ਦਿਖਾ ਦੇਣਾ ਬਾਈ ਜਿਹੜੇ ਚੋਬਰ ਨੇ ਸਾਫ਼ ਕੀਤੇ ਆ, ਠੀਕ ਹੈ। ਤੇ ਟਰੇਆਂ ਟਰੂਆਂ ਦਿੱਤੀਆਂ ਚੱਕ ਖੁੱਡਿਆਂ ਚੋਂ ਸਭ ਬਈ, ਸਭ ਕਲੀਨ ਕਰਤੇ ਖੁੱਡੇ ਜਮਾਂ। ਆ ਸਿਰਫ ਆਹ ਚੀਜ਼ ਸਾਫ਼ ਕਰਨਾ ਹੀ ਰਹਿ ਗਈ, ਇਹ ਵੀ ਕਾਹਲ ਬਾਹਲੀ ਸੀ। ਕਾਹਲ ਦਾ ਕੰਮ ਵੀ ਤੁਹਾਨੂੰ ਦੱਸੂ ਵੀ ਕਾਹਲ ਕਾਹਤੋਂ ਆਪਾਂ ਨੂੰ ਅੱਜ ਇੰਨੀ ਕਿ ਜ਼ਿਆਦਾ ਕਾਹਲ ਕਰ ਰਹੇ ਆ ਵੀ ਪੁੱਛੋ ਹੀ ਨਾ ਬਸ, ਹਨਾ। ਆਹ ਵੀ ਖੁੱਡਾ ਸਾਫ਼ ਹੈ, ਬਸ ਇੱਕ ਇੱਕ ਟੋਕਰੀ ਪਈ ਰਹਿ ਗਈ ਜਿਹਨਾਂ ਦੇ ਆਪਾਂ ਨੂੰ ਬੱਚੇ ਕਢਾਉਣੇ ਸੀਗੇ। ਤੇ ਬੱਚੇ ਇਧਰੋਂ ਚੱਕ ਲਏ ਸਾਰੇ ਆਪਾਂ, ਬਸ ਆਂਡੇ ਤੇ ਕਬੂਤਰ ਕਬੂਤਰੀਆਂ ਰਹਿ ਗਏ। ਤੇ ਕਬੂਤਰ ਕਬੂਤਰੀਆਂ ਅੱਡ ਕਰਨ ਵਾਲੇ ਵੀ ਰਹਿ ਗਏ, ਉਹ ਵੀ ਕੱਲ੍ਹ ਨੂੰ ਕਰਾਂਗੇ, ਅੱਜ ਨਾ ਟਾਈਮ ਨਹੀਂ ਆਪਣੇ ਕੋਲੇ। ਤੇ ਕੇਰਾਂ ਫਿਲਹਾਲ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ A to Z, ਵੱਡਿਆਂ ਦਾ, ਜਾਲ ਵਾਲਿਆਂ ਦਾ, ਬੱਚਿਆਂ ਦਾ, ਬੈਠਕ ਵਾਲਿਆਂ ਦਾ, ਪਿੰਜਰੇ ਪੁੰਜਰੇ ਵਾਲੇ ਜਿਹੜੇ ਅੰਦਰ ਬੈਠੇ ਸਭ ਦਾ ਹੋ ਗਿਆ, ਹਨਾ। ਤੇ ਟੀਕੇ ਲਾਉਣੇ ਸੀ ਬਈ, ਟੀਕੇ ਲਾਏ ਨਹੀਂ ਗਏ ਆਪਣੇ। ਤੂੰ ਨਹੀਂ ਲਵਲੀ ਵੀਰੇ, ਅੱਜ ਜਿੰਦੇ ਲਾਈਂ ਸਾਰਿਆਂ ਨੂੰ, ਜਿੰਦੇ ਲਾਈਂ ਸਾਰਿਆਂ ਨੂੰ। ਤੇ ਟੀਕੇ ਲਾਏ ਨਹੀਂ ਗਏ ਆਪਣੇ ਤੋਂ ਯਾਰ ਅੱਜ, ਠੀਕ ਹੈ ਕਿ ਨਹੀਂ? ਆ ਚਾਬੀ ਇਹਦੀ ਜਾਲ ਦੀ। ਟੀਕੇ ਤਾਂ ਨਹੀਂ ਲਾਏ ਗਏ ਆਪਣੇ ਤੋਂ, ਬਾਈ ਗੋਰੇ ਦਾ ਫੋਨ ਆ ਗਿਆ ਤੇ ਕਹਿੰਦਾ ਵੀ ਮਨਪ੍ਰੀਤ ਆ ਜਾਓ, ਕਹਿੰਦਾ ਮੈਂ ਤਾਂ ਬੱਚੇ ਭੁੱਖੇ ਰੱਖੀ ਬੈਠਾ, ਕਹਿੰਦਾ ਮੈਨੂੰ ਐ ਸੀ ਤੁਸੀਂ ਆਉਂਗੇ ਤਾਂ ਆਪਾਂ ਟੀਕੇ ਲਾਵਾਂਗੇ ਬੱਚਿਆਂ ਦੇ। ਉਸ ਕਰਕੇ ਫਿਰ ਇੱਕੇ ਦਮ ਪ੍ਰੈਸ਼ਰ ਪੈ ਗਿਆ ਕੰਮ ਦਾ, ਹਨਾ। ਸਾਰੇ ਕਬੂਤਰ ਕਬੂਤਰ ਅੰਦਰ ਕੀਤੇ, ਹਾਂ ਸਭ ਨੂੰ ਲਾ ਦੇ ਵੀਰੇ, ਸਾਰੇ ਕਬੂਤਰ ਕਬੂਤਰ ਅੰਦਰ ਕਰਕੇ, ਹਨਾ, ਛੇਤੀ ਛੇਤੀ ਦਾਣੇ ਤਿਆਰ ਕੀਤੇ, ਛੇਤੀ ਛੇਤੀ ਪਾਣੀ ਤਿਆਰ ਕੀਤਾ, ਵੀਡੀਓ ਵੀ ਨਹੀਂ ਬਣਾ ਸਕੇ। ਤੇ ਕਬੂਤਰ ਕਬੂਤਰਾਂ ਵੀ ਅੱਡ ਕਰਨ ਵਾਲੀਆਂ ਰਹਿ ਗਈਆਂ ਤਾਂ ਕਰਕੇ। ਤੇ ਇੱਕ ਬੱਚਾ ਬੈਠਕ ਚੋਂ ਚੱਕ ਲਿਆ, ਪੰਜ ਬੱਚੇ ਆਹ ਖੁੱਡੇ ਚੱਕਿਆ, ਦੋ ਬੱਚੇ ਪਰਲੇ ਚੋਂ ਚੱਕਿਆ, ਸਾਰੇ ਇਹਦੇ ਛੱਡਤੇ। ਜਿਹੜਾ ਆਪਾਂ ਉੱਥੇ ਲਿਆ ਸੀ ਬਾਈ ਬਾਈ ਕੋਲੋਂ ਹੱਡਾਂ ਵਾਲੀਆਂ ਦਾ ਪੁੱਤ, ਉਹ ਵੀ ਇੱਧਰ ਛੱਡਤਾ। ਤੇ ਜਿਹੜੇ ਦੋ ਆਪਣੇ ਬੱਚੇ ਬਿਮਾਰ ਹੋ ਕੇ ਸੈੱਟ ਹੋ ਚਲੇ ਸੀ, ਰਿਕਵਰੀ ਫੜ ਗਏ, ਉਹ ਦੋਵੇਂ ਵੀ ਇੱਧਰ ਛੱਡਤੇ, ਠੀਕ ਹੈ ਜੀ। ਤੇ ਆਹ ਸਾਰਾ ਕੰਮ ਹੈ। ਤੇ ਆਹ ਟੋਕਰੀਆਂ ਧੋਤੀਆਂ, ਮਤਲਬ ਧੋਤੀਆਂ ਨਹੀਂ, ਭਿਉਂ ਕੇ ਰੱਖਾਂ ਪਈਆਂ ਪਾਣੀ 'ਚ, ਇਹਨੂੰ ਪਾਣੀ 'ਚ ਭਿਉਂ ਕੇ ਰੱਖਤੀਆਂ ਤੇ ਇਹ ਕੱਲ੍ਹ ਨੂੰ ਆਪਾਂ ਆ ਕੇ ਸਾਰੀਆਂ ਸਾਫ਼ ਕਰਕੇ ਅੰਦਰ ਸਾਂਭ ਦਿਆਂਗੇ, ਠੀਕ ਹੈ। ਤੇ ਆਹ ਹਿਸਾਬ ਕਿਤਾਬ ਆ ਬਾਬਿਓ। ਤੇ ਆਪਣੇ ਕਬੂਤਰ ਬਾਹਰ ਹੈ ਕੱਲ੍ਹ ਦੇ, ਇੱਕ ਤਾਂ ਝਾਲਰ ਵਾਲੀ ਜਿਹੜੀ ਬਾਜ ਬਹਿਰੀ ਸਿੱਟ ਗਈ, ਹਜੇ ਤੱਕ ਨਹੀਂ ਆਈ, ਨਾ ਕਿਸੇ ਵੀ ਆਸੇ-ਪਾਸੇ ਪਿੰਡ 'ਚ ਪਤਾ ਲੱਗਿਆ ਉਹਦਾ। ਇੱਕ ਕੱਛ ਵਾਲੀ ਹਉ ਨਿੰਮ 'ਚ ਬੈਠੀ ਸੀ, ਉਹ ਵੀ ਗਵਾਚ ਗਈ। ਕੱਲ੍ਹ ਕੱਲ੍ਹ ਤਿੰਨ ਬੱਚੇ ਗਵਾਚ ਗਏ ਆਪਣੇ, ਇੱਕ ਨੂੰ ਬਹਿਰੀ ਫੜ ਕੇ ਲੈ ਗਈ, ਇੱਕ ਨੂੰ ਬਹਿਰੀ ਸਿੱਟ ਗਈ, ਤੇ ਇੱਕ ਸਾਲੀ ਉਹੀ ਬੈਠੀ ਬੈਠੀ ਗਵਾਚ ਗਈ, ਹਨਾ, ਚੰਗੀ ਭਲੀ ਉਹ ਕਲਾਨੇ ਜੀ ਉਹ।
ਤਾਂ ਕਰਕੇ। ਤੇ ਹੁਣ ਚੱਲਦੇ ਆ ਬਾਬੇ ਮੇਜਰ ਕੋਲੇ। ਹੁਣ ਤੁਸੀਂ ਆਖੋ ਇੱਕੇ ਲਗਤੀ ਬੋਲੀ ਜਾਂਦਾ, ਮੈਨੂੰ ਐ ਛੇਤੀ ਛੇਤੀ ਤੁਹਾਨੂੰ ਸਾਰਾ ਕੁਝ ਦੱਸ ਦਿਆਂ। ਹੁਣ ਚੱਲਦੇ ਆ ਬਾਬਾ ਮੇਜਰ ਜੀ ਕੋਲੇ ਆਪਾਂ, ਤੇ ਲਵਲੀ ਨੂੰ ਕਬੂਤਰ ਦਵਾਉਣਾ ਬਾਬੇ ਤੋਂ ਆਪਣੇ। ਮੰਨ ਕੇ ਚੱਲ ਜਿਹੜੀ ਵੱਡੀ ਜੁੜੀ ਸੀ ਘੰਟ ਕਾਂਤ ਲਈ, ਉਹ ਪਹਿਲਾਂ ਬਾਬੇ ਮੇਜਰ ਘਰੇ ਗਏ। ਵੱਡਾ ਚੀਨਾ ਵੀ ਬਾਬਾ ਕਬੂਤਰ ਬਾਬੇ ਮੇਜਰ ਘਰੇ ਲੈ ਕੇ ਆਏ ਆਪਣੇ, ਜਦੋਂ ਆਪਣੇ ਬਿਮਾਰੀ ਪੈ ਗਈ ਸੀ ਕਬੂਤਰਾਂ ਨੂੰ। ਤੇ ਬਾਬੇ ਮੇਜਰ ਕੋਲੇ ਆਪਣੀ ਘੰਡ ਕਾਂਤ ਵਾਲੀ ਜੋੜੀ ਦੇ ਦੋ ਪੱਠੇ ਬੈਠੇ ਆ, ਇੱਕ ਚਿੱਟੀਆਂ ਦੇ ਇੱਕ ਖੱਟੀਆਂ ਦਾ। ਦੋ ਹਜ਼ਾਰ ਇੱਕੀ ਵੇਲੇ ਦੇ ਬੈਠੇ ਆ, ਚਾਰ ਚਾਰ ਪੰਜ ਪੰਜ ਸਾਲਾਂ ਦੇ ਪੱਠੇ ਆ ਉਹ। ਤੇ ਚਾਬੀ ਗਲਤ ਲਾ ਲਈ ਤੂੰ ਇਹਨੂੰ, ਮੈਨੂੰ ਤਾਂ ਲੱਗਦਾ ਕੰਮ ਹੋਊਗਾ ਹੋਰ ਹੀ। ਚਾਬੀ ਗਲਤ ਲਾ ਬੈਠਾ, ਨਿਕਲਦੀ ਹੈ ਕਿ ਨਹੀਂ, ਕਿ ਔਖੀ ਹੈ ਕੰਮ? ਚੱਲ ਕੋਈ ਨਾ। ਤੇ ਉਧਰ ਇੱਕ ਘੰਟ ਕਾਂਤ ਲਈ ਜੋੜੀ ਦਾ ਹਨਾ, ਤੇ ਲਵਲੀ ਨੂੰ ਪੱਠਾ ਦੇਣਾ ਗਏ ਨੇ ਬੱਚੇ। ਚਾਬੀ ਚਾਬੀ ਇਹਦੀ ਚਾਬੀ ਇਹਦੀ ਚਾਬੀ, ਰੱਬ ਤੇਰਾ ਭਲਾ ਕਰੇ, ਆ ਰਹੀ ਇਹਦੀ ਚਾਬੀ, ਠੀਕ ਹੈ ਕਿ ਨਹੀਂ? ਤੇ ਉਹ ਬਸ ਆਪਾਂ ਇਹਨੂੰ ਪੱਠਾ ਦਵਾ ਦਿੰਨੇ ਹੈਗੇ, ਤੇ ਇਹ ਵੀ ਜੋੜੀ ਲਾਉਂਦਾ ਹੋ ਜਾਊਗਾ। ਜਿਹੜੀ ਆਪਣੀ ਜਿੱਤੀ ਨੇ ਇਹਦੀ ਕਲੀ ਨਿਹਾਲ ਸਿੰਘ ਵਾਲੇ, ਪੁਰਾਣੀ ਜੋੜੀ ਆਪਣੀ ਬਹੁਤ ਸਾਲਾਂ ਦੀ, ਘੱਟੋ ਘੱਟ ਪੰਜ ਸਾਲ ਪੁਰਾਣੀ ਜੋੜੀ ਹੈ, ਉਵੇਂ ਹੀ ਲੱਗੀ ਪਈ, ਉਹ ਪੱਟੀ ਨਹੀਂ ਕਦੇ ਆਪਾਂ। ਤੇ ਉਹਦਾ ਸਕਾ ਭਰਾ ਦਵਾਉਣਾ ਆਪਾਂ ਜਿਹੜੀ ਕਿਲੀ ਜਿੱਤੀ ਸੀਗੀ, ਠੀਕ ਹੈ ਜੀ। ਤੇ ਬਾਕੀ ਜਿਹੜੇ ਚਾਰ ਬੱਚੇ ਢਾਈ ਸੌ ਚਾਰੇ ਬੱਚੇ ਵੀ ਆ ਗਏ, ਉਹ ਵੀ ਅੰਦਰ ਹੈ। ਲਵਲੀ ਉਹ ਬੈਠ ਨੂੰ ਲਾਇਆ ਯਾਰ, ਉਹ ਜਿਹੜੀ ਚਾਬੀ ਫਸੀ ਸੀ ਉਹ ਲੱਗੂਗੀ ਕਿ ਮੈਨੂੰ ਲੱਗੇ ਹੀ ਹੈ ਯਾਰ, ਮੈਂ ਹੀ ਲਾਤਾ ਸੀ ਨਾ। ਲੱਗ ਗਿਆ ਲੱਗਿਆ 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 ਲੱਗਿਆ। ਹਾਂ ਮੁੰਡਿਆ, ਗਿੱਦੜਬਾਹੇ ਦਾ ਤੂੰ ਜਾਂਦੇ ਤੈਨੂੰ ਵੀ ਛੱਡ ਕੇ ਚੱਲ ਗਏ। ਚਲੋ ਫਿਰ ਚੱਲਦੇ ਆਂ ਬਈ, ਇੱਥੋਂ ਤਾਂ ਸਾਰਾ ਕੰਮ ਡਨ ਆ ਆਪਣਾ। ਬਾਹਰ ਭੇੜਿਆ ਅੱਜ ਚੋਬਰ ਨਹੀਂ ਆਂਦਾ, ਅੱਜ ਗੁਰੂ ਸਰ ਮੈਂ ਇਕੱਲਾ ਜਾਂਦਾ। ਅੱਜ ਚੋਬਰ ਪਤਾ ਨਹੀਂ ਕੰਮ ਕੁੰਮ ਉਹਨੂੰ ਵਿਚਾਰੇ ਨੂੰ, ਤੇ ਉਹ ਭੱਜ ਗਿਆ, ਤੇ ਮੈਂ ਚੱਲ ਕੋਈ ਨਾ ਮੈਂ ਇਕੱਲਾ ਹੀ ਜਾਇਆ ਹੂੰ, ਕਿੱਡੀ ਗੱਲ ਹੈ। ਲਓ ਜੀ, ਬਾਬੇ ਮੇਜਰ ਤੋਂ ਉਹਦੇ ਕਬੂਤਰ ਵੀ ਦਵਾਤਾ ਲਵਲੀ ਨੂੰ। ਮੁੰਡਾ ਕਬੂਤਰ ਖਾਈ ਮਾੜਾ ਜਿਹਾ ਯਾਰ, ਕਬੂਤਰ ਤਾਂ ਜਮਾਂ ਨਜ਼ਰ ਲੱਗਣ ਵਾਲਾ ਹੀ ਆ ਬਾਈ, ਉਹ ਸਹੁੰ ਲੱਗੇ। ਇਹ ਆਪਣੇ ਲਈ ਜੋੜੀ ਦਾ ਬਈ ਪੱਠਾ ਏ, ਘੰਟ ਕਾਂਤ ਵਾਲੀ ਜੋੜੀ ਦਾ ਸਿੱਧਾ ਪੱਠਾ। ਇੱਕ ਖੱਟੀਆਂ ਦਾ ਸੀ ਬਾਬੇ ਕੋਲ, ਇੱਕ ਚਿੱਟੀਆਂ ਦਾ ਸੀ। ਚਿੱਟੀਆਂ ਦਾ ਤਾਂ ਨਹੀਂ ਦਵਾਇਆ ਮੈਂ ਹਨਾ, ਉੜਦਾ ਵੀ ਬਾਹਲਾ ਰਿਹਾ, ਪਰ ਮੈਂ ਕਿਹਾ ਤੂੰ ਖੱਟੀਆਂ ਦਾ ਲੈ ਕੇ ਜਾ, ਮਾਂ ਪਿਓ ਵਰਗਾ ਜਮਾਂ ਹਨਾ, ਬਹੁਤ ਸੋਹਣਾ ਇਹ ਪੱਠਾ। ਤੇ ਲਵਲੀ ਨੂੰ ਦਿੰਦੇ ਬੱਚੇ ਕਢਾਉਣ ਨੂੰ, ਠੀਕ ਆ ਕਿ ਨਹੀਂ? ਚੱਲੇ ਆ ਬਸ ਰਾਹ 'ਚ ਮੁੰਡੇ ਨੇ ਗਿੱਦੜਬਾਹੇ ਗਿੱਦੜਬਾਹੇ, ਲਵਲੀ ਨੇ ਹੁਸਨਰ ਤੇ ਮੈਂ ਗੁਰੂ ਸਰ, ਤੇ ਇਕੱਠੇ ਹੀ ਚੱਲੇ ਇੱਧਰੋਂ, ਠੀਕ ਆ ਕਿ ਨਹੀਂ? ਤੇ ਚੱਲਦੇ ਆਂ ਬਸ ਬਈ ਆਪਾਂ ਇੱਥੋਂ। ਹਾਂਜੀ ਮੇਰੇ ਦੋਸਤੋ, ਪਤਾ ਹੀ ਨਹੀਂ ਲੱਗਿਆ ਜੀ, ਬਿਰਤੀ ਜੀ ਲੱਗੀ ਪਈ ਸੀ ਹਨਾ, ਤੇ ਮੈਂ ਤਾਂ ਸਿੱਧੇ ਹੀ ਟੱਪ ਗਿਆ। ਮੁੜਨਾ ਸੀਗਾ ਪਿੱਛੋਂ ਆਪਾਂ ਰਖਾਲੇ ਤੋਂ, ਜਿਹੜਾ ਇੱਕ ਰਖਾਲੇ ਤੋਂ ਇੱਕ ਉਧਰ ਮੇਰਾ ਗੁਰੂ ਸਰ ਤੋਂ ਉਹ ਮੁੜਨਾ ਸੀਗਾ, ਤੇ ਮੈਂ ਸਿੱਧੇ ਹੀ ਸਮਾਗ ਆ ਗਿਆ। ਹੁਣ ਸਮਾਗ ਪਿੰਡੋਂ ਮੁੜਿਆ ਜਾਣਾ ਵਾਪਸ ਬਈ ਮੈਂ। ਮੈਂ ਜੇ ਪਤਾ ਹੀ ਨਹੀਂ ਧਿਆਨ ਕਿੱਧਰ ਸੀ ਮੇਰਾ, ਸਿੱਧੇ ਹੀ ਤੁਰਿਆ ਖੱਜੀ ਤੁਰਿਆ, ਉਦੋਂ ਪਤਾ ਲੱਗਿਆ ਮੈਂ ਭੈਣ ਦੇ ਸਮਾਗ ਆ ਗਈ ਬਈ। ਆਪਾਂ ਤਾਂ ਮੁੜਨਾ ਸੀਗਾ ਰਾਹ 'ਚ, ਹੁਣ ਆਹ ਸੜਕ ਮੁੜਨਾ ਸੀਗਾ ਆਪਾਂ ਆਹ ਵਾਲੀ, ਮੈਂ ਟੱਪ ਗਿਆ ਸਿੱਧਾ, ਕਿਲੋਮੀਟਰ ਗਾਂਹ ਤੋਂ ਮੁੜ ਕੇ ਆਇਆ ਮੈਂ ਘੱਟੋ ਘੱਟ। ਹਾਂਜੀ ਮੇਰੇ ਦੋਸਤੋ, ਤੇ ਪਹੁੰਚ ਗਏ ਜੀ ਗੁਰੂ ਸਰ ਦੀ ਧਰਤੀ ਤੇ, ਠੀਕ ਹੈ ਕਿ ਨਹੀਂ? ਬਾਈ ਜੀ ਉਧਰ ਕਰ ਰਹੇ ਆ ਖੁੱਡੇ ਖਾਡੇ ਸਾਫ਼ ਹਨਾ, ਵੱਡੇ ਕਬੂਤਰਾਂ ਵਾਲੇ, ਮਤਲਬ ਵੀ ਦਾਣਾ ਪਾਣੀ ਕਰ ਰਹੇ ਆ ਉਹਨਾਂ ਦਾ। ਤੇ ਸਾਰੇ ਕਬੂਤਰ ਬਾਹਰ ਬੈਠੇ ਆ। ਬਾਈ ਕਹਿੰਦਾ ਵੀ ਮੈਂ ਤੁਹਾਡੀ ਉਡੀਕ 'ਚ ਹੀ ਕਬੂਤਰ ਅੰਦਰ ਨਹੀਂ ਕੀਤੇ, ਵੀ ਟੀਕੇ ਟੂਕੇ ਲਾਵਾਂਗੇ ਬੱਚਿਆਂ ਦੇ ਹਨਾ, ਮਾਤਾ ਬਾਹਲੀ ਹੋਈ ਪਈ ਹੈਗੀ।
ਤੇ ਤਾਂ ਹੀ ਫਿਰ ਮੈਂ ਹੁਣ ਇਕੱਲੇ ਹੀ ਨੂੰ ਆਉਣਾ ਪਿਆ ਇੱਥੇ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹੁਣ ਮੈਂ ਸਾਰੇ ਬੱਚਿਆਂ ਦੇ ਲਾਈ ਜਾਂਦੇ। ਉਹ ਯਾਰ ਛੋਟੇ ਬੱਚੇ ਸਾਰੇ ਜਾਲ ਤੇ ਬਾਹਰ ਰੱਖੇ ਉਸਤਾਦ ਜੀ ਨੇ, ਜਿਹੜੇ ਨਵੇਂ ਪੂਰਦੇ ਆ। ਨਾਈਸ, ਸਹੀ ਹੈ, ਸਹੀ ਹੈ। ਚਲੋ ਬਈ ਠੀਕ ਹੈ, ਇਹ ਬੱਚਿਆਂ ਦੇ ਸਾਰਿਆਂ ਦੇ ਟੀਕੇ ਟੱਲੇ ਲਾਈਏ ਤੇ ਕਰੀਏ ਅੰਦਰ ਤੇ ਛੇਤੀ ਛੇਤੀ ਕੰਮ ਨਿਬੇੜੀਏ ਸਾਰਾ ਆਪਾਂ। ਹਾਂਜੀ ਮੇਰੇ ਦੋਸਤੋ, ਚੱਲੇ ਆ ਜੀ ਛੇਤੀ ਛੇਤੀ। ਬਸ ਇੱਥੋਂ ਜਾਣਾ ਮੈਂ ਵਾਦੀਆਂ, ਵਾਦੀਆਂ ਤੋਂ ਔਲਖਾਂ, ਔਲਖਾਂ ਤੋਂ ਪਿੰਡ, ਠੀਕ ਹੈ। ਚੱਲਦੇ ਆ ਭਾਈ ਆਪਾਂ ਇੱਥੋਂ। ਮੈਂ ਬੱਦ ਉਹ ਕਰਾਤਾ, ਮੈਂ ਟੀਕੇ ਟੂਕੇ ਲਾਤੇ ਸਾਰੇ ਬੱਚਿਆਂ ਦੇ ਟੀਕੇ ਲਵਾਤੇ। ਮੈਂ ਮੇਨ ਮੈਂ ਟੀਕੇ ਲਾਉਣ ਹੀ ਆਇਆ ਸੀਗਾ। ਤੇ ਦਾਣਾ ਪਾਣੀ ਬਾਈ ਆਪੇ ਕਰ ਲੂਗਾ, ਠੀਕ ਹੈ ਕਿ ਨਹੀਂ? ਦਾਣਾ ਪਾਣੀ ਤਾਂ ਕਰ ਹੀ ਦਿੱਤਾ ਬਾਈ ਨੇ, ਬਾਕੀ ਤਾਂ ਹਾਲੇ ਬੱਚਿਆਂ ਦੇ ਰਹੇਗਾ, ਵੱਡਿਆਂ ਦਾ ਪਾਤਾ। ਚੱਲਦੇ ਆ ਘਰ ਨੂੰ ਆਪਾਂ ਛੇਤੀ ਛੇਤੀ ਹੁਣ। ਹਾਂਜੀ ਮੇਰੇ ਦੋਸਤੋ, ਆ ਗਏ ਸੀ ਜੀ ਘਰੇ, ਠੀਕ ਹੈ। ਲਗਭਗ ਟਾਈਮ ਹੋਇਆ ਪਿਆ ਸਾਢੇ ਅੱਠ, ਮੈਂ ਆ ਗਿਆ ਸੀ ਸਾਢੇ ਸੱਤ ਵਜੇ ਹਨਾ। ਤੇ ਇੱਧਰ ਹੈਗਾ ਮੇਰੇ ਕੋਲੇ ਪਾਣੀ ਇੱਕ ਕੱਚ 'ਚ, ਇੱਕ ਜੇਬ 'ਚ ਹੈਗੀ ਸਟਿੰਗ। ਚੱਲ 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 ਚੱਲ। ਇਹਦੇ 'ਚ ਹੈਗੀ ਪਰੌਂਠੇ, ਦਹੀਂ, ਥੱਲੇ ਚੂਰੀ, ਇੱਧਰ ਨੂਣ, ਠੀਕ ਹੈ ਜੀ। ਇੱਧਰ ਲਿਓ ਮਨ ਨਾਲ ਅੱਗੇ ਪਿੱਛੇ ਭੱਜਿਆ ਫਿਰਦੇ ਨੂੰ ਆਇਆ ਵੀ ਹੁਣ ਲੱਡੂ ਫੁੱਟੂਗਾ ਤਾਂ ਮੈਨੂੰ ਵੀ ਮਿਲੂਗਾ ਮਾੜਾ ਮੋਟਾ ਖਾਣ ਨੂੰ। ਵੇਖੋ ਅੱਗੇ ਪਿੱਛੇ ਤੇ ਅੰਦਰ ਮੜਾਪਾ ਬੱਲੀ, ਦੋ ਦੋ ਫੁੱਟ ਦੇ ਮੜਾਪਾ ਤੇਰੇ ਅੰਦਰ ਘੱਟੋ ਘੱਟ, ਤੇਰੀ ਡੀਵਾਰਮਿੰਗ ਕਰਨੀ, ਉਹ ਬਾਹਲੀ ਭੁੱਖ ਮੰਨਦਾ ਯਾਰ। ਚਲੋ ਅੰਦਰ ਐਂਟਰ ਹੋਈਏ ਕਰਾਂ। ਤੇ ਕਬੂਤਰਾਂ ਦਾ ਕੰਮ ਭਾਈ ਲਗਭਗ ਨਿਬੜ ਗਿਆ ਹਨਾ। ਥੋੜ੍ਹੀ ਨਾ ਅੱਜ ਜਲਦਬਾਜ਼ੀ ਸੀ, ਅੱਜ ਬੱਚਿਆਂ ਤੇ ਗੌਰ ਨਹੀਂ ਹੋਈ ਉਨੀ ਆਪਣੇ ਤੋਂ ਹਨਾ। ਪਾਣੀ ਪੂਣੀ ਦੇਣਾ ਸੀ, ਬੱਚੇ ਦੇਖਣੇ ਸੀ ਹਨਾ। ਮੰਨ ਕੇ ਚੱਲੋ ਵੀ ਜਿਹੜੇ ਸੀਗੇ ਆਪਣੇ ਨਵੇਂ ਛੱਡੇ ਇੱਧਰ। ਬਾਕੀ ਮੈਨੂੰ ਐਂ ਲੱਗਦਾ ਇਹਨਾਂ ਨੇ ਦਾਣੇ ਦੂਣੇ ਵੀ ਖਰਾਬ ਜਿਹੇ ਕੀਤੇ ਸੀ, ਵੀ ਚੱਕਣ ਵਾਲੇ ਸੀ ਯਾਰ, ਕਿਤੇ ਸੁਬਾਹ ਉੱਠ ਕੇ ਮੂੰਹ ਨਾ ਮਾਰ ਜਾਣ ਭੁੱਖੇ ਬੱਚੇ ਹਨਾ। ਜਿਵੇਂ ਦਾਣੇ ਪਏ ਹੈਗੇ, ਇਹ ਸੀਨ ਵੇਖਣਾ ਸੀਗਾ। ਬਾਕੀ ਬੱਚੇ ਠੀਕ ਆ ਯਾਰ ਹਨਾ, ਇੰਨੀ ਗੌਰ ਜਿਹੀ ਹੋਈ ਨਹੀਂ ਬੱਚਿਆਂ ਤੇ ਅੱਜ, ਸਹੀ ਦੱਸਾਂ ਤਾਂ ਮੈਂ, ਠੀਕ ਹੈ ਕਿ ਨਹੀਂ? ਹੁਣ ਫਲੈਸ਼ ਦਾ ਦੇਖੋ, ਆਹ ਚਿੱਟੀ ਮਿੱਠੀ ਜਵਾਰ ਪਈ ਆ ਹਨਾ, ਜਿਵੇਂ ਆਹ ਦਾਣੇ ਇਹ ਸਾਰੇ ਨਾ ਭੈਣ ਚੋ ਸਾਫ਼ ਕਰਨੇ ਸੀਗੇ ਸਾਲੇ, ਆਹ ਬਿੱਠਾਂ 'ਚ ਰਲ ਗਏ ਹੁਣ ਦਾਣੇ ਜੀ। ਇਹ ਮੰਨ ਕੇ ਚਲੋ ਸੁਬਾਹ ਤੰਗ ਕਰਨਗੇ। ਆਹ ਆਹ ਬਰੀਕਾਂ ਹੁੰਦੀਆਂ, ਨਿੱਕੀਆਂ ਨਿੱਕੀਆਂ ਬਰੀਕਾਂ ਹੁੰਦੀਆਂ ਜਮਾਂ ਬਈ ਆਹ ਹਨਾ। ਆਹ ਦਾਣੇ ਨਾ ਸੁਬਾਹ ਭੁੱਖੇ ਹੋਣਗੇ ਜਦੋਂ ਆਪਾਂ ਲੇਟ ਉੱਠੇ ਤੇ ਇਹਨਾਂ ਤੇ ਮੂੰਹ ਮਾਰ ਜਾਣਾ ਕਬੂਤਰਾਂ ਨੇ ਉੱਠ ਕੇ। ਤਾਂ ਕਰਕੇ ਬਾਹਲੀ ਜ਼ਿਆਦਾ ਗੌਰ ਰੱਖਣੀ ਪੈਂਦੀ ਆ ਬਈ ਆਹ ਚੀਜ਼ਾਂ ਦੀ ਤਾਂ, ਠੀਕ ਆ ਕਿ ਨਹੀਂ? ਆਹ ਸਾਰੇ ਦਾਣੇ, ਆਹ ਆਹ ਜਵਾਰ, ਸਾਰੀ ਜਵਾਰ ਖਿਲਰੀ ਪਈ ਆ ਹੁਣ ਜਿਵੇਂ ਆਹ ਭੈਣ ਚੋਦ ਦੀ ਐਂ ਗੰਦ 'ਚ ਵੱਜੀ ਹੋਈ ਹੈ। ਚਲੋ ਕੋਈ ਚੱਕਰ ਨਹੀਂ, ਦੇਖੀ ਜਾਊਗੀ ਫਿਰ ਸੁਬਾਹ ਉੱਠ ਕੇ ਦੇਖਾਂਗੇ। ਹੁਣ ਤਾਂ ਹੁਣ ਨਹੀਂ ਝਾੜੂ ਆਇਦਾ, ਹੁਣ ਪਹੁੰਚ ਨਹੀਂ ਝਾੜੂ ਮਾਰਨ ਦੀ। ਚਲੋ ਜਿੰਨੇ ਕੁ ਚੁੱਕੀ ਦੀ ਆ ਮੈਂ ਚੁੱਕਦਾ ਹਨਾ ਫਲੈਸ਼ ਜਗਾ ਕੇ। ਬਾਕੀ ਠੀਕ ਆ। ਹਾਂ ਸੱਚ ਭਾਈ, ਆਪਣੀ ਗੁਲਾਬੀ ਕੱਛ ਵਾਲੀ ਕਬੂਤਰੀ ਨਹੀਂ ਜਿਹੜੀ ਪੱਠੀ ਬੱਚੀ, ਉਹ ਤਾਂ ਆਪਾਂ ਗੁਰੂ ਸਰ ਸੀ, ਮੈਨੂੰ ਗੋਸ਼ੇ ਦਾ ਫੋਨ ਆਇਆ ਸੀ, ਕਹਿੰਦਾ ਇਹ ਬਈ ਉੱਡੀ ਫਿਰਦੀ ਸੀਗੀ, ਜਿਹੜਾ ਆਪਣੇ ਉੱਧਰ ਮਤਲਬ ਜਿਹੜੇ ਉੱਧਰ ਬੋਹੜ ਹੈ ਵਾਹਣਾ 'ਚ, ਬਾਹਰ ਬਾਹਰ ਬੋਹੜ ਪਿੱਪਲ ਵੱਡੇ ਵੱਡੇ, ਤੇ ਬਈ ਉੱਡ ਉੱਡ ਕੇ ਉਹਨਾਂ 'ਚ ਬੈਠੀ ਜਾਂਦੀ ਸੀ। ਕਹਿੰਦਾ ਉੱਡ ਕੇ ਇੱਥੇ ਘਰ ਤੇ ਵੀ ਸੀ, ਇੱਕ ਦੋ ਦੋ ਗੇੜੇ ਪਾ ਕੇ ਤੇ ਬੋਹੜ 'ਚ ਬਹਿ ਜਾਂਦੀ ਸੀ। ਭੈਣ ਚੋਦ ਦੀ ਏਡੀ ਕੁ ਸੀਗੀ ਹਨਾ, ਸਾਲੇ ਦੀ ਉੱਡਿਆ ਜਾਂਦਾ ਨਹੀਂ ਸੀਗਾ, ਪਤਾ ਨਹੀਂ ਕਿਵੇਂ ਉੱਡ ਗਈ ਭੈਣ ਚੋਦੇ ਦੀ। ਤੇ ਝਾਲਰ ਵਾਲੀ ਨਹੀਂ ਆਈ, ਝਾਲਰ ਵਾਲੀ ਦਾ ਚੈਪਟਰ ਕਲੋਜ਼ ਕਰ ਦਿਓ। ਤੇ ਬਗਲ ਟੂਸੇ ਟੋਰੀਅਲ ਦਾ ਚੈਪਟਰ ਕਲੋਜ਼ ਸੀ, ਉਹ ਤਾਂ ਲੈ ਹੀ ਗਈ ਸੀ ਨਾ, ਤੁਹਾਨੂੰ ਪਤਾ ਬਹਿਰੀ। ਝਾਲਰ ਵਾਲੀ ਵੀ ਨਹੀਂ ਆਉਂਦੀ ਤੇ ਕੱਛ ਵਾਲੀ ਆ ਸਕਦੀ ਹੈ ਮੇਬੀ, ਉਹਦੀ ਸੰਭਾਵਨਾ ਹੈਗੀ, ਉਹ ਹਜੇ ਜਿਉਂਦੀ ਫਿਰਦੀ ਹੈ, ਅੱਖਾਂ ਸਾਹਮਣੇ ਫਿਰਦੀ ਹੈ। ਬਾਕੀ ਡਰ ਨਾ ਵੀ ਪਾਣੀ ਪੂਣੀ ਕੱਢਤਾ, ਲੋਕ ਲੂਕ ਲਾ ਤੇ ਪੱਲੀ ਆਹ ਕਰਤੀ, ਅੰਦਰਲੇ ਬੱਚੇ ਦੇਖ ਲਏ, ਬੈਠਕ ਵਾਲੇ ਦੇਖ ਲਏ, ਸਭ ਠੀਕ ਆ ਹਨਾ। ਤੇ ਓਕੇ, ਬਸ ਕੱਲ੍ਹ ਨੂੰ ਉੱਠ ਕੇ ਦੇਖਦੇ ਆ ਭਾਈ ਕੀ। ਹਾਂ ਸੱਚ ਯਾਰ, ਕਬੂਤਰ ਕਬੂਤਰ ਆਰਡਰ ਨਹੀਂ ਕੀਤੇ ਗਏ ਵੀ ਹਨਾ। ਕੱਲ੍ਹ ਨੂੰ ਪੱਕਾ ਖੁੱਡੇ ਦਾ ਸਾਫ਼ ਕਰਤੇ ਸੀ, ਤੁਹਾਨੂੰ ਦਿਖਾਤੇ ਸੀ ਮੈਂ ਨਾ, ਚੋਬਰ ਨੇ ਇੱਕ ਨੰਬਰ ਬਣਾਤੀ ਸੀ ਖੁੱਡੇ ਦਾ ਸਾਫ਼ ਕਰਕੇ। ਤੇ ਕੱਲ੍ਹ ਨੂੰ ਫਿਰ ਆਪਾਂ ਕਬੂਤਰ ਕਬੂਤਰੀਆਂ ਅੱਡ ਹਰ ਹਾਲ 'ਚ ਕਰਾਂਗੇ ਬਾਈ, ਸੌ ਪਰਸੈਂਟ ਨਾ ਕਬੂਤਰ ਕਬੂਤਰੀਆਂ ਅੱਡ ਕਰ ਦਿਆਂਗੇ ਆਪਾਂ ਕੱਲ੍ਹ ਨੂੰ। ਬਾਕੀ ਇਧਰ ਦਾਣੇ ਦੂਣੇ ਪਏ ਆ ਟਰੇ 'ਚ। ਓਕੇ ਡਨ ਯਾਰ, ਬਾਕੀ ਵੀਡੀਓ ਲੰਮੀ ਨਹੀਂ। ਬਾਏ ਬਾਏ, ਸੋਏ, ਗੁੱਡ ਨਾਈਟ ਸਾਰੇ ਬਸ।